ਮੇਰਾ ਨਾਮ ਡਾਕਟਰ ਜੰਨਤਬੀਰ ਕੌਰ ਹੈ। ਮੈਂ ਇੱਥੇ ਆਮ ਆਦਮੀ ਕਲੀਨਿਕ ਸੋਨਾ ਕਾਸਟਿੰਗ, ਮੰਡੀ ਗੋਬਿੰਦਗੜ੍ਹ, ਫਤਿਹਗੜ੍ਹ ਸਾਹਿਬ ਵਿਖੇ ਬਤੌਰ ਮੈਡੀਕਲ ਆਫੀਸਰ ਅਕਤੂਬਰ 2023 ਤੋਂ ਕੰਮ ਕਰ ਰਹੀ ਹਾਂ। ਮੇਰੀ ਨਿਯੁਕਤੀ 16 ਅਕਤੂਬਰ 2023 ਵਿੱਚ ਹੋਈ ਸੀਗੀ। ਇੱਥੇ ਆਮ ਆਦਮੀ ਕਲੀਨਿਕ ਜੋ ਸਾਡਾ ਸੋਨਾ ਕਾਸਟਿੰਗ ਵਿਖੇ ਹੈ, ਇਹ ਇੱਕ ਫੈਕਟਰੀ ਏਰੀਆ ਦੇ ਵਿੱਚ ਲੋਕੇਟਡ ਹੈ, ਜਿੱਥੇ ਮੇਨਲੀ ਸਾਡੇ ਪੇਸ਼ੈਂਟਸ ਜੋ ਹੈ ਉਹ ਲੇਬਰ ਆਉਂਦੀ ਹੈ। ਬਾਕੀ ਨਾਲ ਦੇ ਏਰੀਆਜ਼ ਜਿੱਦਾਂ ਪ੍ਰੇਮ ਨਗਰ, ਮੰਡੀ ਗੋਬਿੰਦਗੜ੍ਹ, ਅਜਨਾਲੀ ਤੋਂ ਫੈਮਿਲੀਜ਼ ਤੇ ਬੱਚੇ ਵੀ ਇੱਥੇ ਦਿਖਾਉਣ ਆਉਂਦੇ।
ਮੇਰਾ ਨਾਮ ਬਚਿੱਤਰ ਖਾਨ ਹੈ ਜੀ। ਮੈਂ ਅੰਬੇ ਮਾਜਰੇ ਦਾ ਰਹਿਣ ਵਾਲਾ ਜੀ। ਇੱਥੇ ਸਾਡੇ ਸੋਨਾ ਫਰਨਿਸ ਦੇ ਨਾਲ ਆਹ ਕਲੀਨਿਕ ਖੁੱਲ੍ਹਿਆ ਹੋਇਆ ਜੀ ਆਮ ਆਦਮੀ। ਮੈਂ BP ਦੀ ਗੋਲੀ ਖਾਂਦਾ ਜੀ, ਉਹਦੇ ਨਾਲ ਮੈਨੂੰ ਫਰਕ ਹੈ ਜੀ ਬਹੁਤ। ਐਲਰਜੀ ਦੀ ਗੋਲੀ ਸਾਰੇ ਠੀਕ ਹੈ ਜੀ। ਵੈਸੇ ਸਾਰੇ ਬੱਚੇ ਵੀ ਲੈ ਕੇ ਜਾਂਦੇ ਨੇ, ਨਿਆਣੇ ਵੀ ਲੈ ਕੇ ਜਾਂਦੇ ਨੇ। ਬਿਲਕੁਲ ਫ੍ਰੀ ਮਿਲਦੀ ਦਵਾਈ, ਕੋਈ ਪੈਸਾ ਨਹੀਂ, ਟੈਸਟ ਫ੍ਰੀ ਨੇ ਸਾਰੇ। ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ bhagwant mann ਸਾਹਿਬ ਦਾ ਜੀ।
ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦਾ ਹੈ, ਉਹ ਸਭ ਤੋਂ ਪਹਿਲਾਂ ਆਪਣੀ ਰਜਿਸਟ੍ਰੇਸ਼ਨ ਕਰਾਉਂਦਾ ਹੈ, ਜੋ ਕਿ ਵਾਇਆ ਆਪਣੇ ਮੋਬਾਈਲ ਨੰਬਰ ਦੁਆਰਾ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਹਦਾ ਇੱਕ CR number generate ਕੀਤਾ ਜਾਂਦਾ ਹੈ ਅਤੇ ਉਹਦੀ ਰਜਿਸਟ੍ਰੇਸ਼ਨ ਔਨਲਾਈਨ ਹੀ ਸਾਡੇ ਪੋਰਟਲ 'ਤੇ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਹ ਪੇਸ਼ੈਂਟ ਡਾਕਟਰ ਕੋਲ ਆਉਂਦਾ ਹੈ। ਡਾਕਟਰ ਉਹਦੀ ID ਆਪਣੇ ਪੋਰਟਲ 'ਤੇ ਖੋਲ੍ਹਦਾ ਹੈ ਅਤੇ ਉਹਦੀ ਜੋ ਵੀ ਪ੍ਰੋਬਲਮਸ ਹੈ, ਉਹਦੇ ਅਕੋਰਡਿੰਗ ਦਵਾਈ ਉਹਨੂੰ ਪ੍ਰਿਸਕ੍ਰਾਈਬ ਕਰਦਾ ਹੈ। ਜੋ ਪੋਰਟਲ ਹੈ, ਉਹ ਖੁੱਲ੍ਹਦਾ ਹੈ ਸਾਡੇ ਫਾਰਮਾਸਿਸਟ ਕੋਲ। ਜੋ ਵੀ ਡਾਕਟਰ ਨੇ ਪ੍ਰਿਸਕ੍ਰਾਈਬ ਕੀਤਾ ਹੁੰਦਾ ਹੈ, ਉਹ ਮੈਡੀਸਨਸ ਸਾਡੇ ਫਾਰਮੇਸੀ ਆਫਿਸਰ ਕੋਲ ਆ ਜਾਂਦੇ, ਉਹ ਪੇਸ਼ੈਂਟ ਨੂੰ ਦਵਾਈਆਂ ਡਿਸਪੈਚ ਕਰਦੇ।
ਮੇਰਾ ਨਾਮ ਸਿਮਰਨ ਚੋਪੜਾ ਹੈ। ਮੇਰੇ ਪਿੰਡ ਦਾ ਨਾਂ ਅਜਨਾਲੀ ਹੈ। ਅਸੀਂ ਇੱਥੇ ਦਵਾਈ ਵਗੈਰਾ ਲੈਣ ਆਉਂਦੇ ਹਾਂ। ਬਹੁਤ ਅੱਛਾ ਸਟਾਫ ਹੈ। ਟੈਸਟ ਵਗੈਰਾ ਬਿਲਕੁਲ ਸਾਡੇ ਵਧੀਆ ਹੁੰਦੇ ਹਨ ਤੇ ਸਾਨੂੰ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਪੰਜਾਬ ਸਰਕਾਰ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਕਲੀਨਿਕ ਖੋਲ੍ਹ ਕੇ ਦਿੱਤਾ ਹੈ। ਸਾਰੇ ਗਰੀਬ ਲੋਕਾਂ ਨੂੰ ਬਹੁਤ ਹੀ ਸਹਾਇਤਾ ਮਿਲਦੀ ਹੈ।
ਲੋਕਾਂ ਲਈ ਬਹੁਤ ਜ਼ਿਆਦਾ ਆਸਾਨ ਹੈ ਇੱਥੇ ਪਹੁੰਚਣਾ, ਟਾਈਮ ਟੂ ਟਾਈਮ ਇੱਥੇ ਫੋਲੋ ਅਪ ਕਰਾਉਣਾ, ਤਾਂ ਇਸ ਲਈ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।